ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਆ ਜੀ।
ਅੱਛਾ, ਮੈਨੂੰ ਇਹ ਗੱਲ ਦੱਸੋ ਕਿ ਬਾਪੂ ਹੈਗੇ ਆ?
ਹਾਂਜੀ।
ਉਹ ਪੀਂਦੇ ਆ?
ਨਹੀਂ ਜੀ, ਕਿਤੇ ਕਿਤੇ ਪੀਂਦੇ ਆ।
ਤੇ ਕਦੇ ਇਦਾਂ ਹੋਇਆ ਵੀ ਬਾਪੂ ਨਾਲ ਖੂਬ ਲੜਾਈ ਹੋ ਗਈ ਹੋਵੇ?
ਨਾ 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 ਜੀ ਨਾ।
ਪੀ ਕੇ? ਹੈ?
ਨਾ।
ਅੱਛਾ, ਇਹ ਮੈਨੂੰ ਦੱਸੋ, ਪਿੰਡਾਂ ਦੇ ਲੋਕ ਇਹ ਕਿਉਂ ਕਹਿੰਦੇ ਨੇ ਵੀ ਪਿੰਡਾਂ 'ਚ ਬੁੜੀਆਂ ਚੁਗਲੀ ਬਹੁਤ ਕਰਦੀਆਂ?
ਕਰਦੀ, ਚੁਗਲੀ ਤਾਂ ਬੜੀ ਚੱਲਦੀ ਆ ਪਿੰਡਾਂ 'ਚ।
ਕਿੰਨੀ ਕੁ ਚੱਲਦੀ ਹੈ?
ਬਹੁਤ ਜ਼ਿਆਦਾ।
ਕਿਹਦੇ ਕਿਹਦੇ ਚੱਲਦੀ ਹੈ?
ਇੱਕ ਦੂਜੇ ਦੇਖ ਕੇ ਤਾਂ ਰਾਜੀ ਨਹੀਂ ਪਿੰਡਾਂ 'ਚ।
ਨਹੀਂ ਨਾ ਜੀ।
ਨਾ।
ਤੇ ਮੇਰੀ ਗੱਲ ਸੁਣੋ, ਇਦਾਂ ਹੋਇਆ ਵੀ ਤੁਸੀਂ ਮਾੜਾ ਜਿਹਾ ਉੱਠੇ ਤੇ ਸਭ ਤੋਂ ਪਹਿਲਾਂ ਤੁਹਾਡਾ ਹੀ ਤਵਾ ਲਾਤਾ?
ਬੱਚੇ ਹੁੰਦੇ ਆ ਬਥੇਰੇ।
ਹੈ?
ਹੁੰਦੇ ਆ।
ਮਾਈ ਗੋਡ, ਇੱਥੇ ਵੀ ਇਹੀ ਕਲਚਰ ਚੱਲੀ ਜਾਂਦਾ ਹੈ।
ਹਾਂ ਹਾਂ।
ਕੀ ਕਹਿੰਦੇ ਹੋ?
ਹੋਰ ਸਾਨੂੰ ਦੇਖਣਾ ਹੈ ਵੀ ਬੈਠੀਆਂ ਗੱਲਾਂ ਮਾਰਦੇ ਬੁੜੀਆਂ।
ਨਹੀਂ, ਮੈਂ ਤਾਂ ਸੋਚਿਆ ਸੀ ਸੱਤ, ਬੇਟਾ ਸਾਈਡ ਹਟੋ। ਹਾਂ, ਸੱਥਾਂ ਦੇ ਵਿੱਚ ਕੱਲੇ ਮਰਦਾਂ ਨੂੰ ਹੱਕ ਥੋੜੀ ਬੈਠਣ ਦਾ, ਔਰਤਾਂ ਨੂੰ ਵੀ ਪੂਰਾ ਹੱਕ ਹੈ।
ਸਾਡੇ ਬੜਿਆ ਹੁਣ ਇੱਥੇ ਬਹਿੰਦੀਆਂ ਜੀ।
ਮੈਂ ਇਹ ਦੇਖਿਆ ਕਿ ਇਹ ਕਿਹੜੇ ਪਿੰਡ ਹੈ ਬੀਬੀ?
ਇਹ ਕਾਲੇ ਪਿੰਡ ਆ ਜੀ।
ਤੇ ਕੈਲੇ ਪਿੰਡ ਦੀ ਸੱਥ 'ਚ ਜਨਾਨੀਆਂ ਨੂੰ ਪੂਰਾ ਪੂਰਾ ਹੱਕ ਹੈ ਬਈ ਬੈਠਣ ਦਾ। ਸਮਝ ਗਏ? ਹਾਂਜੀ ਬੀਬੀ, ਗੱਲ ਸਹੀ ਹੈ?
ਹਾਂਜੀ ਹਾਂਜੀ, ਬਹਿੰਦੇ ਹੁਣ ਇੱਥੇ ਜੇ ਸਾਡੇ ਹੁਣ ਵੀ ਬਣਿਆ ਵਾ।
ਅੱਛਾ।
ਹਾਂਜੀ ਹਾਂ।
ਹੁਣੇ ਬਣਿਆ, ਬਹੁਤ ਵਧੀਆ। ਅੱਛਾ ਬੀਬੀ, ਕਿੰਨੇ ਕ ਵਜੇ ਆ ਜਾਂਦੇ ਹੁੰਦੇ ਹੋ? ਕਿੰਨੇ ਵਜੇ ਆ ਜਾਂਦੇ?
ਜਦੋਂ ਟਾਈਮ ਲੱਗਦਾ ਜੀ ਘਰਾਂ ਦੇ ਕੰਮਾਂ ਤੋਂ।
ਅੱਛਾ।
ਇਕੱਠੀਆਂ ਹੋ ਕੇ ਗੱਪਾਂ ਮਾਰ ਲਈਦੀਆਂ ਨੇ, ਇਕੱਠੀਆਂ ਹੋ ਕੇ ਬਹਿ ਜਾਂਦੇ ਆ।
ਤੇ ਬੀਬੀ ਇਕੱਠੇ ਹੋ ਕੇ ਗੱਪਾਂ ਮਾਰਦੀਆਂ ਕਿ ਚੁਗਲੀ?
ਚੁਗਲੀਆਂ ਨਹੀਂ, ਅਸੀਂ ਤਾਂ ਚੁਗਲੀ ਜਾਗਲੀਆਂ ਕਾਹਤੇ ਕਰਨੀਆਂ, ਅਸੀਂ ਤਾਂ ਗੱਲਾਂ ਮਾਰਦੇ ਬਹਿ ਕੇ।
ਅੱਛਾ, ਤੇ ਜਿਵੇਂ ਕਦੇ ਐ ਹੋਇਆ ਕਿ ਫਲਾਨੇ ਦੀ ਗੱਲ ਕੀਤੀ ਹੋਵੇ?
ਅਸੀਂ ਇੱਕ ਗੱਲ
ਘਰਾਂ ਦੀਆਂ ਨਹੀਂ ਮੁੱਕਦੀਆਂ, ਆਪਦੀਆਂ ਨਹੀਂ ਮੁੱਕਦੀਆਂ, ਕਿਸੇ ਨਾਲ
ਅੱਛਾ ਆਪ- ਅੱਛਾ।
ਕਿਸੇ ਦੀਆਂ ਕੀ ਕਰਕੇ ਲੈਣੀਆਂ, ਆਪਦੀਆਂ ਕਬੀਲਦਾਰੀਆਂ ਦੀਆਂ, ਮੁੰਡੇ ਕੁੜੀਆਂ ਦੀਆਂ।
ਠੀਕ ਹੈ।
ਹਾਂ।
ਓਕੇ, ਚਲੋ ਬੀਬੀ, ਮੈਨੂੰ ਇਸ ਗੱਲ ਦਾ ਜਵਾਬ ਦਿਓ ਵੀ ਬਾਪੂ ਹੈਗੇ ਆ?
ਨਹੀਂ।
ਅੱਛਾ, ਬਾਪੂ ਹੈ ਨਹੀਂ ਕਿ ਤੁਹਾਡੇ ਬਾਪੂ?
ਨਹੀਂ, ਇਹਦਾ ਵੀ ਨਹੀਂ ਘਰ।
ਚਲੋ ਕੋਈ ਗੱਲ ਨਹੀਂ, ਫਿਰ ਕੀ ਹੈ ਜੇ ਰੱਬ ਕੋਲੇ ਬੱਚੇ ਵਧੀਆ ਨੇ, ਬੱਚੇ ਵਧੀਆ ਨੇ, ਹਨਾ? ਚਲੋ ਕਿਆ ਬਾਤ ਹੈ। ਅੱਛਾ ਬੀਬੀ, ਮੈਨੂੰ ਇਸ ਗੱਲ ਦਾ ਜਵਾਬ ਦਿਓ ਕਿ ਪਿੰਡਾਂ ਦੇ ਬਜ਼ੁਰਗਾਂ ਨੂੰ ਲੋਕੀ ਸੀਸੀਟੀਵੀ ਕੈਮਰਾ ਕਹਿੰਦੇ ਆ ਸ਼ਹਿਰਾਂ 'ਚ, ਇਹ ਗੱਲ ਸੱਚ ਹੈ?
ਪਤਾ ਨਹੀਂ, ਇਸ ਦਾ ਸੁਣਿਆ ਨਹੀਂ ਹੈਗਾ।
ਨਹੀਂ, ਸਾਡੇ ਉੱਧਰ ਕਹਿੰਦੇ ਆ ਵੀ ਸੀਸੀਟੀਵੀ ਕੈਮਰੇ ਆ।
ਅੱਛਾ ਅੱਛਾ, ਵੀ ਗੱਲਾਂ ਬਾਂਗਾ ਮਾਰਦੇ।
ਨਹੀਂ ਨਹੀਂ, ਸਾਰੀ ਨਜ਼ਰ ਰੱਖਦੇ ਦੁਨੀਆਦਾਰੀ ਤੇ ਵੀ ਕੌਣ ਆਇਆ ਕੌਣ ਗਿਆ।
ਅੱਛਾ ਜੀ। ਦੁਨੀਆਦਾਰੀ, ਹਾਂਜੀ ਹਾਂਜੀ।
ਇਹ ਤਾਂ ਹੈ ਨਾ ਗੱਲ, ਇਹ ਗੱਲ ਨੂੰ ਸਹਿਮਤ?
ਹਾਂਜੀ।
ਤੇ ਬੀਬੀ, ਮੇਰੀ ਗੱਲ ਇਹ ਦੱਸੋ ਕਿ ਜਿਵੇਂ ਅਹ, ਬਾਪੂ ਨੇ ਕਦੇ ਕਿਹਾ ਸੀ ਤੈਨੂੰ ਸ਼ਿਮਲਾ ਘੁਮਾ ਕੇ ਲਿਆਉਣਾ ਕਦੇ?
ਨਾ ਜੀ, ਘਰਾਂ ਦੇ ਵਿੱਚ ਕਿੱਥੇ ਨੌਕਰੀਆਂ ਤੇ ਹੈਗੇ ਸੀ, ਕਿੱਥੇ ਕਮਾ ਕੇ ਲਿਆਉਂਦੇ ਸੀ। ਅੱਗੇ ਰਿਵਾਜ ਨਹੀਂ ਸੀ, ਹੁਣ ਦਾ ਰਿਵਾਜ ਆ ਇਹ।
ਨਹੀਂ, ਕਦੇ ਨਹੀਂ ਲੈ ਕੇ ਗਏ ਬਾਪੂ?
ਨਹੀਂ ਜੀ, ਨਹੀਂ।
ਲੈ, ਤੁਸੀਂ ਕਿਹਾ ਵੀ ਨਹੀਂ।
ਨਹੀਂ, ਆਰਮੀ ਚ ਸੀ ਮੈਂ ਪਹਿਲਾਂ, ਫੇਰ ਦੁਬਾਰੇ ਸਰਾਭੇ ਨੌਕਰੀ।
ਅਸੀਂ ਰੁੱਸੇ ਨਹੀਂ ਕਦੇ। ਨਹੀਂ, ਕਦੇ ਰੁੱਸੀਆਂ ਨਹੀਂ ਸੀ ਬੰਦਿਆਂ ਨਾਲ।
ਸੀ, ਹੁਣ ਰੁੱਸਦੇ।
ਤੇ ਹੁਣ ਵਾਲੀਆਂ ਤਾਂ ਐ ਰੁੱਸਦੀਆਂ ਕਿ ਤਿੰਨ ਤਿੰਨ ਮਹੀਨੇ ਹੀ ਰੁੱਸੀਆਂ ਰਹਿੰਦੀਆਂ।
ਨਾ ਨਾ, ਅਸੀਂ ਭਾਈ,
ਅਸੀਂ ਨਹੀਂ ਕਦੇ ਰੁੱਸੀਆਂ ਸੀ। ਅਸੀਂ ਤਾਂ ਜੇ ਬੰਦ ਨਾ ਸੀ ਖੜ ਖੜ ਦੇਖਦੇ ਸੀ ਰਾਹਾਂ 'ਚ।
ਤੇ ਬੀਬੀ, ਜਿਵੇਂ ਸਾਡੇ ਨਾ ਸ਼ਹਿਰਾਂ 'ਚ ਰਿਵਾਜ ਹੈ, ਲੋਕੀ ਕਿੱਟੀਆਂ ਪਾਉਂਦੇ ਨੇ, ਤੁਸੀਂ ਕਦੇ ਕਮੇਟੀ ਪਾਈ?
ਪਾਉਣੀਆਂ, ਉਹ ਤਾਂ ਪਾਉਣੀਆਂ ਨਹੀਂ ਅਸੀਂ, ਪਾਉਂਦੀਆਂ ਨੇ।
ਹੈਂ? ਕਦੇ ਕੋਈ ਲੈ ਕੇ ਤਾਂ ਨਹੀਂ ਭੱਜੇ?
ਨਹੀਂ ਜੀ, ਭਾਵੇਂ ਭੱਜ ਵੀ ਜਾਂਦੇ ਬੱਚੇ, ਬਥੇਰੀਆਂ ਭੱਜ ਜਾਂਦੀਆਂ, ਭੱਜ ਜਾਂਦੇ ਆ, ਲੱਗੀਆਂ ਮਾਰ ਜਾਂਦੇ ਆ ਜੀ।
ਤੇ ਅਸੀਂ ਤਾਂ ਸੋਚਿਆ ਸੀ ਸ਼ਾਇਦ ਸ਼ਹਿਰਾਂ 'ਚ ਹੀ ਇਹ ਰਿਵਾਜ ਹੈ।
ਨਹੀਂ, ਸਾਰੇ ਪਿੰਡਾਂ 'ਚ ਵੀ ਆ।
ਬੀਬੀ, ਜਦੋਂ ਕਮੇਟੀ ਪਾਉਂਦੇ ਉਦੋਂ ਫਿਰ ਕਿਵੇਂ ਸੱਚ ਧੱਜ ਕੇ ਜਾਂਦੀ ਹੁੰਦੀ ਆ?
ਨਹੀਂ ਨਹੀਂ, ਉਹ ਇੱਥੇ ਇੱਥੇ ਕੁੜੀਆਂ ਇਸ ਘਰਾਂ ਦੀਆਂ ਇਸ ਤਾਂ ਪਾਉਂਦੇ ਹਾਂ, ਅਸੀਂ ਹੋਰ ਨਹੀਂ ਕਿਤੇ ਪਾਉਂਦੀਆਂ।
ਅੱਛਾ, ਤੇ ਕਿੰਨੇ ਕਿੰਨੇ ਵਾਲੀ ਪਾਈ ਹੈ?
ਕੋਈ ਕਦੇ ਕੋਈ ਕਿੰਨੇ ਵਾਲੀ ਪਾ ਲੈਂਦੇ, ਜਿੰਨੇ ਕੁ ਪਹੁੰਚ ਹੁੰਦੇ ਆ ਜੀ ਪਿੰਡਾਂ।
ਅੱਛਾ, ਪਾ ਲੈਂਦੇ ਹੋ।
ਹਾਂ, ਪਾ।
ਫਿਰ ਆਹ ਤਾਂ ਵਧੀਆ ਰਿਵਾਜ ਹੈ, ਫਿਰ ਪੈਸੇ ਜੋੜ ਕੇ ਤੇ ਫਿਰ ਆਪਣਾ ਕੋਈ ਨਾ ਕੋਈ ਗਹਿਣਾ ਗੱਟਾ ਬਣਾ ਲਿਆ।
ਗਹਿਣਾ ਗੱਟਾ ਕਿੱਥੇ, ਜਵਾਕਾਂ ਦੇ ਕਬੀਲਦਾਰੀਆਂ 'ਚ ਕਿੱਥੇ ਰਹਿੰਦੇ ਤੇ ਪੈਸੇ।
ਅੱਛਾ, ਤੇ ਬੀਬੀ ਅੱਜ ਕੱਲ, ਹਾਂਜੀ ਹਾਂਜੀ, ਪਿੰਡਾਂ 'ਚ ਜਨਾਨੀਆਂ ਜਿਵੇਂ ਅੱਜ ਕੱਲ ਦੀਆਂ ਨੇ, ਉਹ ਮਾਡਰਨ ਹੋ ਗਈਆਂ, ਹੁਣ ਘੁੰਡ ਚੱਕਦੀਆਂ ਕੁੜੀਆਂ?
ਹਾਂਜੀ,
ਅਸੀਂ ਤਾਂ ਸਿਰ ਤੇ ਚੁੰਨੀ ਰੱਖਦੇ ਆ।
ਅਸੀਂ ਹੁਣ ਵੀ ਚੁੰਨੀਆਂ ਪਾ ਲੈਂਦੀਆਂ, ਚੁੰਨੀ ਵੀ ਨੀ ਲੈਂਦੀਆਂ।
ਤੁਸੀਂ ਰੱਖਦੀ ਹੋ ਨਾ ਕੁੜੀਆਂ ਅੱਜ ਕੱਲ੍ਹ?
ਚੁੰਨੀ ਵੀ ਨਹੀਂ ਰਹਿੰਦੀ ਸਿਰ ਤੇ, ਘੁੰਡ ਤਾਂ ਇੱਕ ਪਾਸੇ ਰਹਿ ਗਿਆ ਨਾ ਨਾ ਧੀ ਦਾ ਪਤਾ ਲੱਗਦਾ ਨਾ ਨੂੰਹ ਦਾ ਪਤਾ ਲੱਗਦਾ।
ਸੁਰਖੀਆਂ ਕੁਵਾਰੀਆਂ ਦੇ ਲੱਗੀਆਂ ਹੁੰਦੀਆਂ, ਉਹਨਾਂ ਵਿਆਹੀਆਂ ਉਹ ਤੇ ਹੁਣ ਨਹੀਂ ਹੈਗਾ ਕੋਈ ਸਾਡੇ ਵੇਲੇ ਤਾਂ ਐਂ ਨੀ।
ਅੱਛਾ, ਸੁਰਖੀਆਂ ਕੁਵਾਰੀਆਂ ਦੇ ਲੱਗੀਆਂ ਹੁੰਦੀਆਂ ਨੇ, ਕੀ ਬਾਤ ਹੈ। ਤੇ ਆਪਾਂ ਰੋਕਿਆ ਨਹੀਂ ਕਦੇ?
ਹਾਂ,
ਰੋਕਦਾ ਹੁਣ ਅਗਲਾ ਕਿੱਥੇ ਰੋਕਦਾ? ਹਾਂ, ਅੱਜ ਕੱਲ੍ਹ ਦੇ ਜ਼ਮਾਨੇ 'ਚ ਕਿਹੜਾ ਰੋਕਦਾ ਹੁੰਦਾ ਕੁੜੀ।
ਉਹ ਕਹਿੰਦੇ ਅਸੀਂ ਪਿਛਲੀਆਂ ਬੁੜੀਆਂ ਵਰਗੇ ਨੇ, ਹੁਣ ਦੇ ਬਾਅਦ ਦੇ ਅਸੀਂ।
ਆਹੋ, ਸਾਰਾ ਤਾਂ ਤਾਂ ਉਦੋਂ ਵੀ ਚਾਰ ਚੰਦ ਉੱਤੋਂ ਹੁੰਦੀ ਹੈ ਪਿੰਡਾਂ 'ਚ ਵੀ।
ਅੱਛਾ, ਤੇ ਫਿਰ ਸ਼ਹਿਰਾਂ ਤੋਂ ਕਿਹੜਾ ਘੱਟ ਨੇ? ਹੂੰ
ਆਹੋ, ਪਰ ਗੱਲ ਪੱਕੀ ਆ।
ਗੱਲ ਮੁਲਕ ਤੱਕ ਪਹੁੰਚਣੀ, ਬਾਹਰਲੇ ਮੁਲਕ ਤੱਕ।
ਆ ਫੇਰ ਨੀ ਅਸੀਂ ਗੱਲ ਕਰਦੇ।
ਨਹੀਂ ਨਹੀਂ, ਹੁਣ ਜਿਹੜੀ ਗੱਲ ਸੱਚ
ਆ ਤੁਹਾਨੂੰ ਦੇਖ ਕੇ ਤਾਂ ਹੋਰ ਵੀ ਪਾਉਣਗੀਆਂ, ਜਿਵੇਂ ਤੁਸੀਂ ਆ ਪਾਈ ਫਿਰਦੇ, ਤੁਹਾਨੂੰ ਦੇਖ ਕੇ ਤਾਂ ਹੋਰ ਵੀ ਪਾਉਣਗੇ।
ਹੈ,
ਜਿਨ੍ਹਾਂ ਨੇ ਨਹੀਂ ਪਾਏ, ਜਿਨ੍ਹਾਂ ਨੇ ਨਹੀਂ ਪਾਏ ਉਹ ਵੀ ਪਾਉਣਗੇ ਤੁਹਾਨੂੰ ਦੇਖ ਕੇ ਵੀ ਉਹਦੇ ਇਹੋ ਜਿਹੀ ਪਾਈ ਹੋਈ ਸੀ, ਮੈਂ ਵੀ ਪਾਵਾਂ।
ਮੈਨੂੰ ਦੇਖ ਕੇ ਪਾਉਣੇ। ਅੱਛਾ ਹਾਏ, ਇਹ ਅੱਛਾ ਐਡਾ ਐਡਾ ਐਡਵਾਂਸ ਚੱਲ ਰਹੀ ਹੈ।
ਹਾਂ ਹਾਂ ਹਾਂਜੀ ਹਾਂਜੀ, ਹੁਣ ਤਾਂ ਕੰਮਾਂ ਧੰਦਾ ਤੇ ਲੱਗੀਆਂ ਹੋਈਆਂ, ਹੁਣ ਤਾਂ ਆਪਦੀ ਮਰਜ਼ੀ ਦੇ ਪਾਉਂਦੀਆਂ ਲੀੜਾ ਲੱਤਾ ਜੀ।
ਤੇ ਬੀਬੀ ਰੋਕਣ ਤੇ ਵਿਰੋਧ ਕਰਦੀ ਹੋਣਗੀ
ਰੋਕਣ ਤਾਂ ਕਿੱਥੇ ਰੋਕਦਾ ਕੋਈ ਕਿਸੇ ਦੇ ਕਹੇ।
ਹੈ? ਤੇ ਬੀਬੀ ਫਿਰ ਇਹਦਾ ਮਤਲਬ ਤੁਹਾਨੂੰ ਵੀ ਇਹ ਦਿੱਕਤ ਆ ਰਹੀ ਹੈ?
ਅਸੀਂ ਤਾਂ ਸਾਨੂੰ ਤਾਂ ਕੋਈ ਨਹੀਂ ਹੈਗਾ ਜੀ, ਕੋਈ ਨਹੀਂ ਕਰੀ ਜਾ
ਚਲੋ ਜਿਹੜਾ ਜਿਹਨੂੰ ਜਿਵੇਂ ਮਰਜ਼ੀ ਪਾਈ ਲਵੇ, ਆਪਣਾ ਮਰਜ਼ੀ ਕਰੀ ਜਾਣ ਦੋ, ਅਸੀਂ ਕੀ ਲੈਣਾ ਹੈਗਾ ਹਨਾ।
ਆਪਾਂ ਕੀ ਲੈਣਾ ਭੈਣੇ,
ਬਸ ਸਾਡੀ
ਹੋਰ
ਆਪਾਂ ਕੀ ਲੈਣਾ ਉਹਨਾਂ ਦੇ ਮਨ ਪਸੰਦ।
ਲੰਘ ਗਈ ਜੀ, ਸਾਡੀ ਤਾਂ ਲੰਘ ਗਈ ਹੁਣ।
ਅਸੀਂ ਤਾਂ ਹੁਣ ਬੁੜੀਆਂ ਠਹਿਰੀਆਂ, ਅਸੀਂ ਤਾਂ ਕੱਲ ਲੋਕਾਂ ਮੀਜੀਏ।
ਹਾਂ, ਸਾਡੀ
ਨਹੀਂ ਨਹੀਂ, ਜਿਉਂਦੇ ਰਹੋ। ਸਾਡਾ ਤੁਸੀਂ ਸਾਡੀ ਵਿਰਾਸਤ ਸਾਂਭੀ ਹੋਈ ਹੈ।
ਹਾਂ
ਇਹ ਤੁਹਾਡੇ ਕਰਕੇ ਸੱਥਾਂ ਨੇ, ਆਉਣ ਵਾਲੇ ਦਿਨਾਂ 'ਚ ਸੱਥ ਇਤਿਹਾਸ ਬਣ ਕੇ ਰਹਿ ਜਾਣੀ ਹੈ। ਇਹ ਸਿਰਫ ਤੁਹਾਡੇ ਕਰਕੇ ਨੇ। ਇਹ ਜਿਹੜੀਆਂ ਰੌਣਕਾਂ ਨੇ ਸੱਥਾਂ ਦੀਆਂ, ਪਿੰਡਾਂ ਦੇ ਬਜ਼ੁਰਗਾਂ ਤੇ ਬੀਬੀਆਂ ਕਰਕੇ ਨੇ।
ਤੁਸੀਂ ਲੁਧਿਆਣਾ ਤੋਂ ਜੀ? ਲੁਧਿਆਣਾ ਤੋਂ।
ਹਾਂਜੀ, ਲੁਧਿਆਣੇ ਤੋਂ।
ਅੱਛਾ, ਠੀਕ।
ਚਲੋ ਜੀ, ਇਸੇ ਨਾਲ ਅਸੀਂ ਮਿਲਾਂਗੇ ਅਗਲੀਆਂ ਬੀਬੀਆਂ ਦੇ ਨਾਲ। ਗੱਲ ਮੁਲਕ ਤੱਕ ਪਹੁੰਚਣੀ, ਬਾਹਰਲੇ ਮੁਲਕ ਤੱਕ।
ਆ ਫੇਰ ਨੀ ਅਸੀਂ ਗੱਲ ਕਰਦੇ।
ਨਹੀਂ ਨਹੀਂ, ਹੁਣ ਜਿਹੜੀ ਗੱਲ ਸੱਚ ਹੈ,
ਆ ਤੁਹਾਨੂੰ ਦੇਖ ਕੇ ਤਾਂ ਹੋਰ ਵੀ ਪਾਉਣਗੀਆਂ, ਜਿਵੇਂ ਤੁਸੀਂ ਆ ਪਾਈ ਫਿਰਦੇ, ਤੁਹਾਨੂੰ ਦੇਖ ਕੇ ਤਾਂ ਹੋਰ ਵੀ ਪਾਉਣਗੇ। ਜਿਨ੍ਹਾਂ ਨੇ ਨਹੀਂ ਪਾਏ, ਜਿਨ੍ਹਾਂ ਨੇ ਨਹੀਂ ਪਾਏ ਉਹ ਵੀ ਪਾਉਣਗੇ ਤੁਹਾਨੂੰ ਦੇਖ ਕੇ ਵੀ ਉਹਦੇ ਇਹੋ ਜਿਹੀ ਪਾਈ ਹੋਈ ਸੀ, ਮੈਂ ਵੀ ਪਾਵਾਂ।
ਮੈਨੂੰ ਦੇਖ ਕੇ ਪਾਉਣੇ। ਅੱਛਾ ਹਾਏ, ਇਹ ਅੱਛਾ ਐਡਾ ਐਡਾ ਐਡਵਾਂਸ ਚੱਲ ਰਹੀ ਹੈ।
ਹਾਂ ਹਾਂ ਹਾਂਜੀ ਹਾਂਜੀ, ਹੁਣ ਤਾਂ ਕੰਮਾਂ ਧੰਦਾ ਤੇ ਲੱਗੀਆਂ ਹੋਈਆਂ, ਹੁਣ ਤਾਂ ਆਪਦੀ ਮਰਜ਼ੀ ਦੇ ਪਾਉਂਦੀਆਂ ਲੀੜਾ ਲੱਤਾ ਜੀ।